ਹਾਲ ਚਾਲ ਹੈ ਜੀ ਸਾਰਿਆਂ ਦਾ? ਆਏ ਹੋਏ ਆ ਜੀ ਭਾਦਲੇ, ਮੋਟਰਾਂ ਚੱਲਦੀਆਂ ਨੇ ਦੋਨੇ, ਪਾਣੀ ਕਰਨ ਆਏ ਤੀ। ਬਾਕੀ ਦੇਖਦੇ ਆ ਜਿਹੜੇ ਕਿਆਰਿਆਂ 'ਚ ਘੱਟ ਆ, ਉਹਨਾਂ 'ਚ ਨੂੰ ਕਰਦੇ ਆ ਪਾਣੀ ਤੇ ਆਲੇ ਦੁਆਲੇ ਘੁੰਮ ਕੇ ਦੇਖਦੇ ਆ ਵੀ ਕੋਈ ਖੱਡ ਖੁੱਡ ਨਾ ਪੈਂਦੀ ਹੋਵੇ ਪੱਟ 'ਚ। ਬਾਕੀ ਕੱਲ੍ਹ ਨੂੰ ਪਾਉਣੇ ਆ ਇਹ 'ਚ ਯੂਰੀਆ। ਕੱਲ੍ਹ 30 ਥੈਲੇ ਰੱਖ ਗਏ ਆਪਾਂ, ਮੋਟਰ ਵਾਲੇ ਕੋਠੇ 'ਚ ਪਏ ਨੇ ਤੇ ਕੱਲ੍ਹ ਨੂੰ ਬੰਦੇ ਲਾ ਕੇ ਪਾਉਣੇ ਆ ਯੂਰੀਆ ਉਰੇ। ਬਾਕੀ ਦੇਖੋ ਜੀਰੀ ਕਿਵੇਂ ਖੜੀ ਆ। ਇਹ ਆਪਣੀ 22 ਤਰੀਕ ਦੀ ਲੱਗੀ ਹੋਈ ਆ ਜੀਰੀ, 22 ਜੁਲਾਈ ਦੀ। ਉਹੀ 25 ਕੁ ਦਿਨ ਦੀ ਹੋਈ ਆ, 22-23 ਕੁ ਦਿਨ ਦੀ। ਤੇ ਨਾਲੇ ਕੱਖ ਕੁੱਖ ਪਟਾ ਦਾਂਗੇ ਜਿਹੜੇ ਮਾੜੇ ਮੋਟੇ ਖੜੇ ਨੇ, ਜਿਵੇਂ ਸਾਈਡਾਂ ਦੇ ਵੱਟਾਂ ਦੇ ਨਾਲ ਨਾਲ। ਕੀ ਮੌਸਮ ਹੋਇਆ ਠੰਡਾ, ਉੱਪਰ ਬੱਦਲ ਹੋਇਆ ਹੋਇਆ। ਤੇ ਰਾਤ ਆਪਣੇ ਪਿੰਡ ਵੱਲ ਤਾਂ ਪੈ ਗਿਆ ਮੀਂਹ ਤੇ ਇੱਧਰ ਨਹੀਂ ਪਿਆ ਹੈਗਾ। ਕਿਆਰੇ 'ਚ ਉਰੇ ਕੱਖ ਬਹੁਤ ਜ਼ਿਆਦਾ ਹੋ ਗਿਆ ਸੀ। ਆ ਦੇਖੋ ਕਿਵੇਂ ਫੂਕ ਕੇ ਸੁੱਟਤਾ ਦਵਾਈ ਨੇ, ਪੀਲਾ ਕਰਤਾ, ਦੀਂਹਦਾ ਹੋਊਗਾ ਵਿੱਚ। ਤੇ ਆਹ ਪਲਾਟ ਵੀ ਵਧੀਆ ਖੜਾ ਜੀਰੀ ਦਾ, ਤੇ ਪਾਣੀ ਪੈ ਰਿਹਾ ਇਹਨੂੰ ਵੀ। ਰੇਤਲੇ ਵਾਹਣ ਕਰਕੇ ਉਰੇ ਕੱਖ ਬਹੁਤ ਜ਼ਿਆਦਾ ਹੁੰਦਾ ਏ। ਤੇ ਇੱਕ ਪਾਣੀ ਇੱਕ ਦੋ ਕਿਆਰੇ ਨੇ ਜਿਨ੍ਹਾਂ 'ਚ ਖੜਦਾ ਹੀ ਨਹੀਂ ਹੈਗਾ। ਮੰਨ ਲਓ ਹੁਣ ਭਰ ਦੋ, 2 ਘੰਟੇ ਨੂੰ ਖਾਲੀ। ਪਤਾ ਨਹੀਂ ਕੀ ਚੱਕਰ ਆ, ਕੀ ਗੱਲਬਾਤ ਆ। ਬਾਕੀ ਜੀਰੀ ਤੁਹਾਡੇ ਸਾਹਮਣੇ ਖੜੀ ਆ ਵੀ ਕਿਵੇਂ ਦੀ ਆ। ਇੱਕ ਉਰੇ ਬੂਈ ਜੀ ਬਹੁਤ ਹੁੰਦੀ ਆ ਹੇਠਾਂ, ਮਿਰਚੀ ਪੱਤਾ ਜਿਹਾ, ਮਿਰਚੀ ਪੱਤੇ ਜਿਹੇ ਵਾਲਾ ਕੱਖ, ਉਹ ਬਹੁਤ ਜ਼ਿਆਦਾ ਹੁੰਦਾ। ਅੱਜ ਆਏ ਹਾਂ ਜੀ ਪਿੰਡ ਵਾਲੀ ਇੱਧਰਲੀ ਮੋਟਰ ਤੇ, ਜਿਹੜੀ ਆਪਣੇ ਜ਼ਮੀਨ ਖਾਲੀ ਪਈ ਤੀ ਤੇ ਪੰਚਾਇਤੀ ਜ਼ਮੀਨ ਲਈ ਤੀ ਆਪਾਂ ਠੇਕੇ ਤੇ, ਇਹ ਉਹ ਮੋਟਰਾਂ ਨੇ ਤੇ ਰੇਹ ਪਵਾ ਰਹੇ ਹਾਂ ਅੱਜ। ਚੌਥਾ ਰੇਹ ਤੇ ਕੁਛ ਖੇਤਾਂ 'ਚ ਤੀਜਾ ਰੇਹ ਪੈ ਰਿਹਾ ਏ। ਤੇ ਬਾਕੀ ਜੀਰੀ ਦੇਖੋ, PR 126 ਆ ਇਹ ਵੀ। ਤੇ ਮੋਟਰਾਂ ਚੱਲ ਰਹੀਆਂ ਨੇ ਤੇ ਆਹ ਮੋਟਰ ਕਰੀ ਆ ਬੰਦ ਤੇ ਆਹ ਖੇਤ 'ਚ ਪਾਣੀ ਪੂਰਾ ਏ। ਤੇ ਹੁਣ ਕੱਲ੍ਹ ਨੂੰ ਜਾਂ ਅੱਜ ਸ਼ਾਮ ਨੂੰ ਦੇਖਦੇ ਆ, ਸਪਰੇਅ ਮਾਰਦੇ ਆ ਆਲੇ ਦੁਆਲੇ ਵੱਟਾਂ ਤੇ, ਜਿਹੜੀ ਆ ਪਹੀ ਪੂਹੀ ਦੇ ਲਵੇ ਕੱਖ ਹੋਏ ਪਏ ਨੇ। ਤੇ ਆਹ ਖੇਤ 'ਚ ਕਾਫੀ ਕੱਖ ਆ, ਇਹ ਕਢਾਉਣਾ ਪਊਗਾ।
ਕੁਛ ਬੰਦੇ ਆਪਣੇ ਉਹ ਲੱਗੇ ਹੋਏ ਨੇ ਸਾਹਮਣੇ ਰੇਹ ਪਾਉਣ, ਉਹ ਟੈਂਕੀ ਤੋਂ ਉਰਲੇ ਪਾਸੇ। ਤੇ ਉਰੇ ਹੈਗਾ 20-22 ਕਿੱਲਿਆਂ ਦਾ ਗੇੜ ਸਾਰਾ ਹੀ। ਮੋਟਰਾਂ ਦਾ ਪਾਣੀ ਵਾਧੂ ਆ, ਪੰਜ ਛੇ ਮੋਟਰਾਂ ਨੇ। ਤੇ ਦਿਖਾਉਣੇ ਆ ਅੱਗੇ ਜਾ ਕੇ ਵੀ। ਇੱਧਰਲੇ ਖੇਤ 'ਚ ਵੀ ਕਰੋ ਚੈੱਕ ਜੀਰੀ ਵੀ ਕਿਵੇਂ ਖੜੀ ਆ। ਤੇ ਬਾਕੀ ਇੱਧਰਲੀ ਮੋਟਰ ਵੀ ਖੜੀ ਆ, ਪਾਣੀ ਵਾਧੂ ਆ, ਮੀਂਹ ਪੈ ਗਿਆ ਤੀ ਕੱਲ੍ਹ ਕਾਫੀ। ਤੇ ਉਹ ਪਰਲੀ ਮੋਟਰ ਚੱਲਦੀ ਆ ਸਾਹਮਣੇ। ਬਾਕੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਤੇ ਆਪਣੇ ਚੈਨਲ ਨੂੰ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਤੇ ਖਾਲੀ ਪਏ ਖੇਤਾਂ ਕਰਕੇ ਕੱਖ ਬਹੁਤ ਜ਼ਿਆਦਾ ਹੋਊਗਾ ਪਹਿਲੇ ਸਾਲ, ਤੇ ਗਾਹਾਂ ਨੂੰ ਥੋੜ੍ਹਾ ਜਿਹਾ ਘਟ ਜਾਊਗਾ। ਆਲੂ ਲੱਗੇ ਤੇ ਹੋਰ ਘਟ ਜਾਣਾ ਹੈ। ਤੇ ਉਰੇ ਸਪਰੇਅ ਮਾਰਦੇ ਆ ਰੀਝ ਜੀ ਨਾਲ ਲਾ ਕੇ ਬੰਦੇ। ਸਪਰੇਅ ਮਾਰਨ ਵਾਲੀ ਆ ਦੱਬ ਕੇ।
ਮੀਂਹ ਕਰਕੇ ਉਦਾਂ ਤਾਂ ਮਾਰਦੇ ਨਹੀਂ ਆ, ਮਾੜਾ ਜਿਹਾ ਸਾਫ਼ ਕਰਾ ਕੇ।
ਆਹ ਖੜੀ ਆ ਜੀਰੀ ਹਾਈਬ੍ਰਿਡ, ਇਹਦੀਆਂ ਜੜਾਂ ਲਾਲ ਲਾਲ ਜੀਆਂ ਜੜਾਂ ਵਾਲੀ ਆ ਇਹ।
7301 ਆ।
7301 ਉਹ ਆ ਇਹ। ਤੇ ਦਿਖਾਉਣੇ ਆ ਗਾਹਾਂ ਜਾ ਕੇ। ਇਹਦਾ ਪਤਾ ਲੱਗ ਜੂ ਝਾੜ ਝੂੜ ਦਾ ਹਨਾ, ਕਿੰਨਾ ਕੁ ਤਜਰਬਾ ਹੋ ਜੂ, ਗਾਹਾਂ ਨੂੰ ਲਾ ਲਵੇ। ਟਾਈਮ ਕਿੰਨਾ ਖੜਦੀ ਆ ਇਹ?
2.5 ਕਿੱਲੇ ਨੇ ਇਹ, ਦੇਖ ਲੈ, ਇਹ 'ਚ ਦੋ ਗੱਟੇ ਯੂਰੀਏ ਦੇ ਪਏ।
ਆ ਦੇਖੋ, ਲਾਲ ਜੀ ਜੜ ਆ ਇਹਦੀ। ਕਿਹੜੀ ਆ?
3.5 ਗੱਟੇ ਯੂਰੀਏ ਦੇ ਪਏ ਟੋਟਲ। 7301 ਸਾਵਾ ਵਾਲਿਆਂ ਦੀ।
ਸਾਵਾ ਵਾਲਿਆਂ ਦੀ, ਸਾਵਾ ਵਾਲਿਆਂ ਦੀ ਹੈ। ਚੱਲਦਾ ਹੀ ਰੇਹ ਦਾ ਕੰਮ ਕਾਰ, ਪਾ ਤੇ ਦੋ ਤਿੰਨ ਥੈਲੇ ਬੰਦਿਆਂ ਨੇ ਤੇ ਹੁਣ ਭਰ ਲਈਆਂ ਦੋਏ ਝੋਲੀਆਂ। ਆਹ ਖੇਤ ਚ ਨੂੰ ਚੱਲਦਾ ਕੰਮ। 20 ਥੈਲਾ ਪੈ ਗਿਆ।
20 ਪੈ ਗਿਆ ਅੱਜ। ਹਾਲੇ 20 ਹੋਰ ਪਾਉਣਾ ਜੀ।
ਜੱਸੂ ਫਿਰਦਾ ਉੱਧਰ, ਪਾਣੀ ਜਿਹਾ ਕੱਢਦਾ ਪਹੀ ਦਾ। ਹੇਠਾਂ ਨਾ ਖੰਡਾਓ ਮੁੱਠੀਆਂ ਭਰ ਭਰ, ਹੇਠਾਂ ਨਹੀਂ ਗਿਰਨਾ ਚਾਹੀਦਾ। ਨਾਲੇ ਫਾਂਟ ਨਹੀਂ ਛੱਡਣੀ ਕੋਈ, ਇੱਕ ਸਾਰ ਰੇਹ ਪਵੇ।
ਰੇਹ ਪਾਉਂਦੇ ਨੇ ਇਹ, ਇੱਕ ਥੈਲਾ ਦੋ ਝੋਲੀਆਂ 'ਚ ਪਾ ਲੈਂਦੇ ਨੇ ਇੱਕੋ ਵਾਰ 'ਚ। ਲਾਲਚ ਬਹੁਤ ਕਰਦੇ ਨੇ ਛੇਤੀ ਪਾਉਣ ਦਾ ਵੀ ਛੇਤੀ ਪੈ ਜਾਵੇ, ਫਿਰ ਤੁਰ ਹੁੰਦਾ ਨਹੀਂ ਵਿੱਚ, ਨਾਲੇ ਅੱਧਾ ਹੇਠਾਂ ਖੰਡਾਉਂਦੇ ਫਿਰੀ ਜਾਂਦੇ ਨੇ। ਇਹ ਤਾਂ ਕੋਲ ਰਹਿ ਕੇ ਪਾਉਣਾ ਪੈਂਦਾ ਏ, ਜੇ ਕੋਲ ਨਾ ਹੋਈਏ ਫਿਰ ਤਾਂ ਸਰ ਲਿਆ ਇਹਨਾਂ ਦਾ ਬਸ। ਆਉਂਦੇ ਨੇ 911 ਬੁੱਕ ਦੇ ਦੋਏ, ਦੋਏ 911 ਨੇ।
15ਵਾਂ 16ਵਾਂ ਥੈਲਾ ਇਹਨਾਂ ਦਾ ਗੁੜੀਆ ਦੇ ਕਹਿੰਦਾ 15 ਹੋਰ।
20 ਥੈਲੇ ਪਾ ਦੇ, 20। ਇੱਧਰ ਲਾ ਥੋੜਾ ਜਿਹਾ, ਬਲੋ ਦਿਖਾਉਂਦਾ, ਇੱਧਰ ਲਾ ਦੇ, ਬਲੋ ਦਿਖਾਉਂਦਾ, ਉਹ ਹਲੇ ਚੱਲਦਾ ਪੂਰਾ।
ਉਹ ਮਗਲੈਲ ਕਾਲਾ ਹੋਇਆ ਪਿਆ।
ਆਹ ਉਹਦੇ ਮਗਲੈਲ ਕਾਲਾ ਹੋਇਆ ਪਿਆ, ਇਹਦਾ ਬਲੋ ਦਿਖਾਉਂਦਾ ਮਾੜਾ ਮਾੜੀ। ਬਹੁਤ ਔਖਾ ਏ, ਇੱਥੇ ਆਪਾਂ ਦੇਖੇ ਔਖਾ ਲੱਗਦਾ।
ਉਹਦੇ ਵਾਲੀ ਆ ਆਪਣੇ।
ਪਲਾਓ ਵਾਲਾ ਖੇਤ, ਪਲਾਓ ਵਾਲਾ ਖੇਤ ਆ। ਇੱਕ ਰੇਹ ਬਹੁਤ ਪਾਉਂਦੇ ਨੇ, ਤਿੰਨ ਝੋਲੀਆਂ ਕਰਨ ਥੈਲੇ ਚੋਂ। ਇਹਦਾ ਥੈਲਾ ਹੀ ਦੋਏ ਝੋਲੀਆਂ 'ਚ ਪਾ ਲੈਂਦੇ ਨੇ। ਉਹ ਇੱਕ ਥੈਲੇ ਦੀਆਂ ਤਿੰਨ ਝੋਲੀਆਂ ਕਰਿਆ ਕਰੋ।
ਇੱਕ ਥੈਲੇ 'ਚ ਇੱਕ ਝੋਲੀ ਬਣਾਵਾਂਗੇ ਆਗੇ।
ਫਿਰ ਪਾਈ ਜਾਓ, ਸਾਨੂੰ ਕੀ ਆ।
बनाते हैं जी।
ਆ ਬਲੋ ਮਾਰਦਾ ਤੇਰੇ ਨਾਲ ਵਾਲਾ।
ਸੁੱਕ ਲਾ, ਸੁੱਕ ਲਾ।
गिल्ला करके दो बनाते हैं, जो कनक में आलू में पाना हो, फिर डेढ़ थैले 'ਚ दो झोली बनूगा जी।
ਆ ਬਲੋ ਮਾਰਦਾ ਇਹ।
ਉਹ ਬੰਦਾ ਕੋਈ ਕੋਈ
ਤੇਲ ਕਾਲਾ ਹੋ ਗਿਆ ਇਹਦਾ।
ਬੰਦਾ ਥੋੜਾ
ਆਏ ਤੀ ਮਾਜਰੀ ਵਾਲੀ ਮੋਟਰ ਤੇ, ਮੋਟਰ ਚੱਲਦੀ ਆ ਆਪਣੀ ਜੀਰੀ ਨੂੰ, ਤੇ ਆਹੀ ਪਾਣੀ ਲਾਉਣਾ, ਫਿਰ ਇਹ ਤੋਂ ਬਾਅਦ ਸੁਕਾਵਾਂਗੇ। ਤੇ ਅੱਧਾ ਪੈ ਰਿਹਾ ਆ ਖੇਤ ਨੂੰ, ਮੁਲਾਜ਼ਮ ਭੇਜਿਆ ਆਪਾਂ, ਮੈਂ ਕਿਹਾ ਵੀ ਉੱਧਰ ਵੱਟ ਤੇ ਗੇੜਾ ਮਾਰ ਆਊਗਾ ਵੀ ਖੱਡ ਖੁੱਡ ਨਾ ਪੈਂਦੀ ਹੋਵੇ ਕੋਈ। ਤੇ ਇਹ ਆਪਣੇ ਕੋਲ ਜੀਰੀ ਲਵਾ ਕੇ ਗਿਆ ਤੀ, ਤੇ ਇੱਕ ਦੋ ਦਿਨ ਹੋ ਗਏ ਇਹਨੂੰ ਆਏ ਨੂੰ, ਤੇ ਕੱਲ੍ਹ ਤੋਂ ਕੰਮ ਤੇ ਆਊਗਾ ਆਪਣੇ ਨਾਲ। ਬਾਕੀ ਹੁਣ ਛੱਡਾਂਗੇ ਉਹ ਹੇਠਲੇ ਖੇਤ ਨੂੰ ਪਾਣੀ। ਤੇ ਇੱਧਰ ਦਾ ਤਕਰੀਬਨ ਮੈਨੂੰ ਫੁੱਲ ਏ ਲੱਗਦਾ ਪਾਣੀ ਵੀ ਹੋ ਗਿਆ ਜੀਰੀ 'ਚ। ਬਾਕੀ ਦੇਖ ਲੈਂਦੇ ਹਾਂ, ਨਹੀਂ ਕੱਲ੍ਹ ਨੂੰ ਸਵੇਰੇ ਕਰ ਦਾਂਗੇ ਉੱਧਰ। ਅੱਜ ਦੀ ਸਾਰੀ ਵਾਰੀ ਇੱਧਰ ਚਲਾ ਦਿੰਦੇ ਹਾਂ। ਬਾਕੀ ਦੇਖੋ ਜੀਰੀ ਇਦਾਂ ਦੀ ਖੜੀ ਆ, ਹੇਠੋਂ ਧਰਤੀ ਸਾਰੀ ਢੱਕ ਲਈ ਜੀਰੀ ਨੇ, ਬਹੁਤ ਵਧੀਆ ਫੈੜੀ ਆ। ਤੇ ਗਾਹਾਂ ਜਾ ਕੇ ਦੇਖਦੇ ਆਂ ਕਿ ਕਿੰਨਾ ਕੁ ਪਾਣੀ ਪੂਣੀ ਹੋਇਆ, ਕੀ ਗੱਲਬਾਤ ਆ।
ਤੇ ਇੱਧਰਲੇ ਪਾਸੇ ਇੱਕ ਸੁਸਰਾ ਬਹੁਤ ਆ, ਵਢਾਉਂਦੇ ਆ ਕੱਲ੍ਹ ਨੂੰ ਟਾਹਣੀਆਂ ਟੂਹਣੀਆਂ ਹੀ ਆ। ਤੇ ਇਹ ਤੇ ਮਰਾਉਂਦੇ ਆ ਸਪਰੇਅ। ਉਰੇ ਸੱਪ ਫਿਰਦਾ ਰਹਿੰਦਾ ਇੱਕ ਹਨੇਰੇ ਸਨੇਰੇ, ਫਿਰ ਵੱਟ ਦੇ ਉੱਪਰ ਜੀ ਲੰਘਣਾ ਔਖਾ ਹੁੰਦਾ ਏ। ਤੇ ਥੋੜ੍ਹਾ ਜਿਹਾ ਬਚਾ ਕੇ ਜਾਣਾ ਪੈਂਦਾ। ਤੇ ਨਾਲੇ ਕੱਲ੍ਹ ਨੂੰ ਆ ਸਾਫ਼ ਕਰਾਉਂਦੇ ਆ ਇੱਧਰ ਜਿੰਨੇ ਵੀ ਆ ਕੱਖ ਖੜ੍ਹੇ ਨੇ ਖਾਲ ਤੇ। ਤੇ ਲਾਈਟ ਸਵੇਰ ਦੀ ਤਾਂ ਚੱਲਦੀ ਆ, ਐਂ ਨਹੀਂ ਪਤਾ ਵੀ ਹੁਣ ਭੱਜ ਕੇ ਆਈ ਹੋਵੇ, ਕੀ ਗੱਲਬਾਤ ਆ। ਪਾਣੀ ਦਾ ਫੁੱਲ ਆ ਇਹ ਕਿਆਰਿਆਂ 'ਚ ਵੀ। ਤੇ ਬਾਕੀ ਉਹ ਕਿਆਰੇ 'ਚ ਦੇਖਦੇ ਆ ਵੀ ਕਿੰਨਾ ਕੁ ਪਾਣੀ ਆ, ਫਿਰ ਉਸ ਹਿਸਾਬ ਨਾਲ ਪਾਣੀ ਸੈੱਟ ਕਰ ਦਾਂਗੇ। ਰੇਤਲੇ ਵਾਹਣ 'ਚ ਜੀਰੀ ਬਹੁਤ ਵਧੀਆ ਹੁੰਦੀ ਆ ਤੇ ਆਲੂ ਵੀ ਵਧੀਆ ਹੋ ਜਾਂਦਾ। ਮੱਕੀ ਨੂੰ ਮਾਰ ਪੈਂਦੀ ਆ ਰੇਤਲੇ ਵਾਹਣ 'ਚ। ਮੱਕੀ ਜ਼ਮੀਨ ਭਾਲਦੀ ਆ ਡਾਕਰ ਏ, ਤੇ ਡਾਕਰ ਜ਼ਮੀਨ ਤਕੜੀ ਹੋਣ ਕਰਕੇ ਮੱਕੀ ਡਾਕਰ ਜ਼ਮੀਨ 'ਚ ਝਾੜ ਦਿੰਦੀ ਆ ਵਧੀਆ। ਰੇਤਲੇ ਵਾਹਣ 'ਚ ਜਿੰਨੀ ਮਰਜ਼ੀ ਸੇਵਾ ਕਰ ਲਓ ਤੇ ਨਾ ਤਾਂ ਝਾੜ ਆਉਂਦਾ ਏ, ਤੇ ਇੱਕ ਕੱਖ ਬਹੁਤ ਜ਼ਿਆਦਾ ਹੁੰਦਾ ਮੋਥਾ, ਤੇ ਖਰਚਾ ਬਹੁਤ ਜ਼ਿਆਦਾ ਕਰਨਾ ਪੈਂਦਾ, ਤਾਂ ਜਾ ਕੇ ਕਿਤੇ ਮਾੜੀ ਮੋਟੀ ਹੁੰਦੀ ਆ ਮੱਕੀ। ਬਾਕੀ ਤਕਰੀਬਨ ਇੱਧਰਲੇ ਪਾਸੇ ਦਾ ਪਾਣੀ ਪੂਰਾ ਹੀ ਆ। ਦੇਖਦੇ ਆ ਹੁਣ ਉੱਧਰਲੇ ਪਾਸੇ ਛੱਡਦੇ ਆ।